ਜੇ ਡੀਐਸਪੀ ਵਿਜੀਲੈਂਸ ਯੂਨਿਟ ਆਮਰ ਸਾਹਿਬ ਚ ਤਣਾਦਾ ਅੱਜ ਅਸੀਂ ਸਾਡੀ ਟੀਮ ਨੇ ਚੈਕਿੰਗ ਕੀਤੀ ਹੈ ਜੀ ਇੱਥੇ ਆਰਟੀਆ ਦਫਤਰ ਦੇ ਜਿਹੜਾ ਟਰੈਕ ਹੈਗਾ ਇੱਥੇ ਜੀ ਉਹਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਸੀ ਕਿ ਹੁਣ ਤਾਈਆਂ ਹੈਗੀਆਂ ਨੇ ਜੀ ਉਹਦੇ ਵਿੱਚ ਕੋਈ ਕੰਪਲੇਵ ਜਲਦੀ ਹੈ ਜੀ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਸਾਡੀਆਂ ਟੀਮਾਂ ਜੇ ਰਿਕਾਰਡ ਚੈੱਕ ਕਰ ਰਹੀਆਂ ਉਸ ਤੋਂ ਬਾਅਦ ਜੋ ਵੀ ਇੱਥੇ ਕਲੀਅਰ ਹੋਏਗਾ ਫਿਰ ਤੁਹਾਨੂੰ ਉਹਦੇ ਬਾਰੇ ਜੀ ਵੀ ਜਿੰਨ ਜਨਰਲ ਕੰਪਲੇਂਟਾਂ ਦੇ ਚੱਲਦੀ ਰਹਿੰਦੀਆਂ ਜੀ ਕੰਪਲੇਂਟਾਂ ਤੁਹਾਨੂੰ ਵੀ ਪਤਾ ਹੀ ਆ ਆਰਟੀਆ ਦਫ਼ਤਰ ਦੀਆਂ ਕੰਪਲੇਂਟਾਂ ਚੱਲਦੀਆਂ ਹੁੰਦੀਆਂ ਜੀ ਉਹਦੇ ਸਬੰਧੀ ਪਾਈ ਗਈ ਅਸੀਂ ਚੈੱਕ ਕਰ ਰਹੇ ਹਾਂ ਜੀ ਰਿਕਾਰਡ ਅਸੀਂ ਅਸੀਂ ਸਾਰਾ ਰਿਕਾਰਡ ਲਿਆ ਹੋਇਆ ਇਹਨਾਂ ਦਾ ਪਿਛਲੇ ਪਿਛਲੇ ਹਫ਼ਤੇ ਦਾ ਵੀ ਚੈੱਕ ਕਰਾਂਗੇ ਉਹਦੇ ਵਿੱਚ ਜੇ ਕੋਈ ਡਿਸਕ੍ਰੈਂਸੀ ਪਾਈ ਜਾਏਗੀ ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਲੋਕ ਪਬਲਿਕ ਨੂੰ ਪੁੱਛ ਰਹੇ ਆ ਜੀ ਬੋਲੇ ਦੱਸ ਰਹੇ ਆ ਜੀ ਜੋ ਵੀ ਗੱਲਬਾਤ ਹੈਰੀ ਹੋ ਸਾਰਾ ਆਪਾਂ ਰਿਕਾਰਡ ਤੇ ਲੈ ਕੇ ਆ ਰਹੇ ਆ ਜੀ ਦੱਸਿਆ ਜਾ ਰਿਹਾ ਕਿ ਜਿਹੜੇ ਇਹਨਾਂ ਦੇ ਨਾਲ ਮਿਲੇ ਹੋਏ ਉਹ ਬਾਹਰ ਹੁਣ ਨਿਕਲ ਚੁੱਕੇ ਨੇ ਉਹ ਸੇ ਵੀ ਦੱਸਿਆ ਕਿ ਜਿਹੜੇ ਸੋਸ਼ਲ ਏਜੰਟਸ ਬੈਠੇ ਉਹ ਬਾਹਰ ਨਿਕਲ ਚੁੱਕੇ ਨਹੀਂ ਕੋਈ ਪਲੈਨਿੰਗ ਕੋਈ ਗੱਲ ਨਹੀਂ ਜੀ ਜਿਹੜਾ ਵੀ ਹੋਏਗਾ ਵਿੱਚ ਆਏਗਾ ਜੀ ਸਾਰਾ ਕੁਝ ਨੰਬਰ ਤੇ ਪਹੁੰਚਾ ਰਿਹਾ ਅਪੀਲ ਇਹੀ ਹੈ ਜੀ ਵੀ ਕੋਈ ਵੀ ਜੜਾ ਵੀ ਬੰਦਾ ਇੱਥੇ ਕੰਮ ਕਰਾਉਣ ਆਉਂਦਾ ਹੈ ਕਿਸੇ ਕਿਸਮ ਦੀ ਕੋਈ ਰਿਸ਼ਵਤ ਦੇਣ ਦੀ ਲੋੜ ਨਹੀਂ ਹੈ ਔਰ ਸਰਕਾਰ ਦੀਆਂ ਕਲੀਅਰ ਕਟ ਇਨਸਟਰਕਸ਼ਨਾਂ ਨੇ ਵੀ ਕਿਸੇ ਵੀ ਲੈਵਲ ਤੇ ਕੋਈ ਵੀ ਰਿਸ਼ਵਤ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਪਬਲਿਕ ਸਿੱਧੇ ਤੌਰ ਤੇ ਆਣ ਕੇ ਕੰਮ ਕਰਾਵੇ ਆਨਲਾਈਨ ਸਾਰਾ ਅਪਲਾਈ ਹੁੰਦਾ ਹੈ ਔਰ ਤਾਂ ਫਿਰ ਫਿਰ ਉਹਦੇ ਖਿਲਾਫ ਮੁਕਦਮਾ ਦਰਜ ਕੀਤਾ ਜਾਏਗਾ ਜੀ ਮੈਂ ਡੀਐਸਪੀ ਸਰਿੰਦਰ ਸਿੰਘ ਜੀ ਮੈਂ ਡੀਐਸਪੀ ਇੱਥੇ ਵਿਜੀਲੈਂਸ ਯੂਨਿਟ ਅਮਰਸਰ ਤਨਾਤ ਹਾਂ ਜੀ ਥੈਂਕ ਯੂ ਜੀ ਦੇਖਦੇ ਹੋ ਦੋਹਾਂ ਤਸਵੀਰਾਂ ਨੇ ہیلو دروازہ کروا دیا گیا ہے پلیز مجھے بتا دیں اور دروازہ کروا دیا گیا ہے ਮੰਗਾ ਸਕਦੇ ਹਾਂ ਹਾਂ ਜੀ ਮੰਗਾ ਸਕਦੇ ਹਾਂ ਮੰਗਾ ਸਾਰੇ ਪੰਜਾਬ ਤੋਂ ਇਹਦੇ ਇਹ ਵੀ ਮੇਰਾ ਬੈਰ ਕਾਤੀ ਹੈ ਹਾਂ ਜੀ ਮੰਗਾ ਸਕਦੇ ਹਾਂ ਉੱਪਰ ਇਹ ਕਿੰਨੇ ਪਾਏ ਦਾ ਨੰਬਰ ਫਿਰ